ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਕਰੰਟ ਦੇ ਮੁੱਦੇ 'ਤੇ ਆਪ ਨਾਲ ਸਾਂਝ ਪਾਉਣ ਲੱਗੇ ਹਾਂ ਜੀ। ਦਾਸ ਪੰਜਾਬ ਟਾਈਮ ਨਿਊਜ਼ਪੇਪਰ ਜੋ 1965 ਤੋਂ ਚੱਲ ਰਿਹਾ ਹੈ, ਉਹਦੇ ਸੇਵਾਦਾਰ ਹਾਂ ਅਸੀਂ। ਨਾਲ ਇੱਥੇ ਹੋਰ ਵੀ ਗੁਰੂ ਘਰ ਤੇ ਮਿਊਜ਼ੀਅਮ ਦੀ ਵੀ ਸੇਵਾਵਾਂ ਤੇ ਹੋਰ ਥਾਂ ਥਾਂ ਸੇਵਾਵਾਂ ਵੀ ਹੈਗੀਆਂ। ਬਹੁਤ ਹੀ ਅਹਿਮ ਇਸ਼ੂ ਆ, ਬੜੀ ਇਹਦੀ ਚਰਚਾ ਹੋ ਰਹੀ ਹੈਗੀ ਆ ਵੀ 328 ਸਰੂਪਾਂ ਦੀ ਜਿਹੜੀ ਗੱਲ ਚੱਲਦੀ ਹੈਗੀ ਆ ਵੀ ਉਹ ਬੇਅਦਬੀ ਹੋਈ ਹੈਗੀ ਆ। ਲੰਮੇ ਚਿਰ ਤੋਂ ਸਾਡੀਆਂ ਕੁਛ ਸਾਡੇ ਧਾਰਮਿਕ ਸ਼ਖਸੀਅਤਾਂ ਇਹਦੇ ਉੱਤੇ ਮੋਰਚੇ ਵੀ ਲਾਏ ਉਹਨਾਂ ਨੇ ਅਤੇ ਅਵੇਅਰਨੈਸ ਲਿਆਉਂਦੇ ਰਹੇ ਹੈਗੇ ਆ। ਅਤੇ ਸਾਨੂੰ ਤਾਂ ਇੱਦਾਂ ਲੱਗਦਾ ਵੀ ਇਹ 'ਤੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਕਰ ਚੁੱਕੀ ਆ, ਉਹਨੇ ਛਾਣਬੀਣ ਕੀਤੀ ਹੈਗੀ ਆ, ਕੁਛ ਬੰਦੇ ਸਸਪੈਂਡ ਕਰਤੇ ਹੈਗੇ ਆ ਅਤੇ ਕੁਛ ਨੂੰ ਪੱਕੇ ਤੌਰ 'ਤੇ ਹਟਾ ਦਿੱਤਾ ਗਿਆ ਹੈਗਾ, ਵੈੱਬਸਾਈਟ 'ਤੇ ਉਹਨੇ ਪਾ ਦਿੱਤਾ ਹੈਗਾ ਜਿਹੜੀ ਸਾਰੀ ਇਨਕੁਆਇਰੀ ਕੀਤੀ ਹੈਗੀ ਆ। ਪਰ ਇਹ ਮੁੱਦਾ ਖਤਮ ਹੋਣਾ ਚਾਹੀਦਾ, ਪਰ ਲਗਾਤਾਰ ਹੁਣ ਕਈ ਸਾਲਾਂ ਤੋਂ ਇਹ 'ਤੇ ਅਜੇ ਵੀ ਚਰਚਾ ਚੱਲਦੀ ਰਹਿੰਦੀ ਹੈਗੀ ਆ ਅਤੇ ਜਿਹੜੀ ਮੇਰੇ ਹਿਸਾਬ ਨਾਲ ਸਰਕਾਰ ਦੇ ਹੱਕ ਜਾਂਦੀ ਆ, ਆਪ ਸਰਕਾਰ ਦੇ ਹੱਕ ਜਾਂਦੀ ਆ। ਇਹ ਮੁੱਦੇ ਤਾਂ ਉੱਥੇ ਸੀਗੇ ਰਿਸ਼ਵਤ ਦੇ ਆ, ਫਿਰੌਤੀਆਂ ਦੇ ਹੈਗੇ ਆ, ਕਬੱਡੀ ਪਲੇਅਰ ਕਿੰਨੇ ਜਿਹੜੇ ਹੈਗੇ ਗੈਂਗਸਟਰ ਨੇ ਮਾਰਤੇ ਹੈਗੇ ਆ, ਡਾਕਟਰ ਤੋਂ ਕਿੰਨੇ ਫਿਰੌਤੀਆਂ ਮੰਗੀਆਂ ਜਾਂਦੀਆਂ ਹੈਗੀਆਂ, ਰਿਸ਼ਵਤ ਕਿੰਨੀ ਆ ਉੱਥੇ, ਨਸ਼ਿਆਂ ਦੀ ਸਮੱਸਿਆ ਦਿਨੋਂ ਦਿਨ ਵੱਧ ਰਹੀ ਹੈਗੀ ਆ, ਬੱਚੇ ਰੋਜ਼ ਕੋਈ ਨਾ ਕੋਈ ਮਰ ਰਿਹਾ ਹੁੰਦਾ। ਮੁੱਦੇ ਤਾਂ ਸਾਡੇ ਇਹ ਸੀ, ਜਾਂ ਆਪਣੇ ਯੂਨੀਵਰਸਿਟੀ ਦਾ ਵੀ ਹੋ ਸਕਦਾ, ਪੰਜਾਬ ਯੂਨੀਵਰਸਿਟੀ ਦਾ ਹੋ ਸਕਦਾ ਸੀਗਾ, ਵੱਧ ਘਰਾਂ ਦੀ ਗੱਲ, ਉੱਧਰ ਧਿਆਨ ਦੇਣਾ ਚਾਹੀਦਾ। ਧਿਆਨ ਜਾਣ ਜਾਣੇ ਅਸੀਂ ਆਪਣੇ ਘਰ 'ਚ ਹੀ ਲੜਾਈ ਦੇ ਰਹੇ ਹਾਂ। ਪਤਾ ਨਹੀਂ ਤਾਂ ਕੋਈ ਪਿੱਛੇ ਏਜੰਸੀਆਂ ਕੰਮ ਕਰਦੀਆਂ ਜਾਂ ਜਾਣੇ ਜਾਣੇ ਅਸੀਂ ਇੰਨੇ ਬਹੁਤ ਭੋਲੇ ਹਾਂ, ਧਿਆਨ ਦੇ। ਮੈਂ ਤਾਂ ਵੱਡੀਆਂ ਵੱਡੀਆਂ ਸੰਸਥਾ ਵੀ ਜਿਹੜੀਆਂ ਹੈਗੀਆਂ ਉਹ ਵੀ ਨਾ ਇੱਥੇ ਕਰ ਰਹੀਆਂ ਹੈਗੀਆਂ। ਈਵਨ ਮੋਹਾਲੀ ਵੀ ਜਿਹੜਾ ਆਪਾਂ ਸਾਰਿਆਂ ਨੂੰ ਪਤਾ ਵੀ ਉੱਥੇ ਮੋਰਚਾ ਬੰਦੀ ਸਿੰਘਾਂ ਲੱਗਾ ਆ, ਉੱਥੇ ਵੀ ਇੱਕ ਉਹਨਾਂ ਦੇ 2 ਨੰਬਰ ਦੇ ਸੀ ਵੀ ਉਹ 328 ਜਿਹੜੇ ਸਰੂਪ ਬੇਅਦਬੀ ਹੋਈ ਹੈਗੀ ਉਹਦੀ ਜਿਹੜੀ ਹੈਗੀ ਆ ਉਹ ਵੀ ਸੀਗੀ। ਅਤੇ ਮੈਂ ਉੱਥੇ ਵੀ ਗਿਆ ਸੀ ਵੀ ਇਹ ਇੱਥੇ ਆਪਾਂ ਨਹੀਂ ਚੰਗੇ ਲੱਗਦੇ, ਇਕੱਲੇ ਬੰਦੀ ਸਿੰਘਾਂ ਦੀ ਗੱਲ ਹੋਣੀ ਚਾਹੀਦੀ ਆ, ਪੰਜਾਬ ਦੇ ਹੱਕਾਂ ਦੀ ਗੱਲ ਹੋਣੀ ਚਾਹੀਦੀ ਆ, ਹਿਊਮਨ ਰਾਈਟਸ ਦੀ ਗੱਲ ਹੋਣੀ ਚਾਹੀਦੀ ਹੈਗੀ ਆ। ਅਤੇ ਮੈਂ ਸਹਿਮਤ ਨਹੀਂ ਸੀਗਾ। ਅਤੇ ਮੈਂ ਗੱਲ ਕਰਨ ਲੱਗਾ, ਭਗਵੰਤ ਮਾਨ ਨੇ ਹੁਣ ਚਲੋ ਕੇਸ ਸਰਕਾਰ ਨੇ ਦਰਜ ਕੀਤਾ ਹੈਗਾ, ਉਹਨਾਂ ਕੁਛ ਮੰਤਰੀਆਂ ਨੇ ਕਿਹਾ ਅਤੇ ਉਹਨੇ ਕਰ ਲਿਆ ਹੈਗਾ, ਮੀਡੀਆ 'ਚ ਕਾਫੀ ਚਰਚਾ ਚੱਲ ਰਹੀ ਹੈਗੀ ਆ। ਅਤੇ ਮੈਂ ਭਗਵੰਤ ਸਾਹਿਬ ਨੂੰ ਆਪ ਪੁੱਛਣਾ ਚਾਹੁੰਦਾ ਤੇ ਕੇਸ ਤਾਂ ਤੁਹਾਡੇ 'ਤੇ ਹੀ ਬਣਨਾ ਚਾਹੀਦਾ ਸੀ। ਜਦੋਂ ਬਰਗਾੜੀ ਉਹ ਜਿਹੜੇ ਰਾਮ ਰਹੀਮ ਦੇ ਕੁਛ ਬੰਦਿਆਂ ਨੇ, ਪਤਾ ਨਹੀਂ ਕਿਹੜੀਆਂ ਸ਼ਖਸੀਅਤਾਂ ਨੇ ਉੱਥੇ ਬੇਅਦਬੀ ਕਰਾਈ ਸੀਗੀ, ਉੱਥੇ ਮੋਰਚਾ ਲੱਗਾ ਹੋਇਆ ਸੀਗਾ ਅਤੇ ਜਿੱਦਣ ਉਹ ਵੱਡਾ ਇਕੱਠ ਹੋਇਆ ਸੀ ਸਾਰੇ ਪੰਥ ਦਾ, ਸਾਰੇ ਪੰਜਾਬ ਦਾ, ਅਤੇ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੀਆਂ ਧਾਰਮਿਕ ਸੰਸਥਾਂ ਧਾਰਮਿਕ ਆਗੂ ਗਏ ਸੀਗੇ। ਟਕਸਾਲੇ ਰਾਮ ਸੋਹਣੀ ਮੇਰੇ ਨਾਲ ਜਾਏ ਗਏ ਮਿਲੇ ਸੀਗੇ, ਦਲਜੀਤ ਸਿੰਘ ਬਿੱਟੂ ਹੋਣੀ ਸੀਗੇ, ਇਹ ਇਵਨ ਆਪਣੇ ਬੜੇ ਪਿੰਡ ਵਾਲਾ ਨੌਜਵਾਨ ਵੀ ਸੀਗਾ ਅਤੇ ਦਲ ਖਾਲਸੇ ਦਾ ਕਾਫੀ ਨੌਜਵਾਨ ਸੀ। ਜਦੋਂ ਮੈਂ ਉੱਥੇ ਮੱਥਾ ਟੇਕਣ ਗਿਆ ਤਾਂ ਭਗਵੰਤ ਮਾਨ ਨੂੰ ਕੁਛ 15-20 ਨੌਜਵਾਨ ਫੜ ਕੇ ਸਟੇਜ ਦੇ ਉੱਤੋਂ ਲਾਹ ਕੇ ਥੱਲੇ ਲੈ ਕੇ ਖਿੱਚ ਕੇ ਆਉਂਦੇ ਸੀ। ਮੈਂ ਕਾਹਲੀ ਕਾਹਲੀ ਮੱਥਾ ਟੇਕਿਆ, ਮੈਂ ਅੱਖੀਂ ਦੇਖੀ ਗੱਲ ਕਰ ਰਿਹਾ ਇਹ। ਮੈਂ ਮੱਥਾ ਟੇਕਿਆ, ਮੈਂ ਕਿਹਾ ਕਿਤੇ ਕਿਤੇ ਇੱਥੇ ਗੜਬੜ ਨਾ ਹੋ ਜਾਏ, ਅਤੇ ਉਹ ਆਪੋ ਵਿੱਚ ਮਾਰਨ ਨੂੰ ਹੀ ਫਿਰਦੇ ਅਤੇ ਮੈਂ ਗੱਭੇ ਹੋ ਕੇ ਭਗਵੰਤ ਮਾਨ ਨੂੰ ਬਚਾਇਆ ਸੀ।
ਬਈ ਤੂੰ ਪਾਰਲੀਮੈਂਟ ਮੈਂਬਰ ਸੀ ਉਸ ਵੇਲੇ, ਤੈਨੂੰ ਇੰਨਾ ਵੀ ਨਹੀਂ ਪਤਾ ਸੀਗਾ ਵੀ ਤੂੰ ਐਡਾ ਵੱਡਾ ਇਕੱਠ ਆ, ਲੋਕਾਂ ਦੇ ਹਿਰਦੇ ਬਲੂੰਦਰੇ ਗਏ ਆ, ਤੂੰ ਸਟੇਜ 'ਤੇ ਸ਼ਰਾਬ ਪੀ ਕੇ ਚੜ੍ਹ ਗਿਆ, ਜਾ ਕੇ ਬਹਿ ਗਿਆ, ਉਹ ਵੀ ਸਟੇਜ ਦੇ ਉੱਪਰ ਮਾਂ ਦੇ ਬਰਾਬਰ ਜਾ ਕੇ ਬਹਿ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਹੋਰ ਵੀ ਬਹੁਤ ਸ਼ਖਸੀਅਤਾਂ ਨੇ ਅੱਗੇ ਮੀਡੀਆ 'ਚ ਵੀ ਗੱਲ ਆ ਚੁੱਕੀ ਹੈਗੀ। ਮੈਂ ਤਾਂ ਪਰ ਅੱਖੀਂ ਦੇਖਿਆ ਨਾ, ਜੇ ਮੈਂ ਖਰਿਆ ਨਾ ਹੁੰਦਾ ਤੇ ਉੱਥੇ ਕੁਛ ਹਾਲਾਤ ਹੋਰ ਹੋਣੇ ਸੀ। ਮੈਂ ਨੌਜਵਾਨ ਨੂੰ ਕਿਹਾ, ਮੈਂ ਕਿਹਾ ਖਬਰ ਆਹ ਹੀ ਲੱਗਣੀ ਆ ਵੀ ਇੱਥੇ MP ਦੇ ਉੱਤੇ ਅਟੈਕ ਹੋ ਗਿਆ ਉੱਥੇ ਜੀ। ਮੈਂ ਕਿਹਾ ਇਹ ਬੇਅਦਬੀ ਜਿਹੜਾ ਵੱਡਾ ਇਸ਼ੂ ਹੈਗਾ, ਇਹ ਰੁਲ ਜਾਣਾ ਸਭ ਕੁਛ, ਇਹ 'ਤੇ ਚਰਚਾ ਨਹੀਂ ਹੋਣੀ ਹੈਗੀ, ਵੀ ਤੁਸੀਂ ਨਾ ਕੁਛ ਕਿਹੋ ਨਾ ਇਹਨੂੰ। ਉਹੀ ਹੀ ਅੱਜ ਕਹਿ ਰਿਹਾ ਜੀ ਇੱਥੇ 328। ਉਹ ਸ਼੍ਰੋਮਣੀ ਕਮੇਟੀ ਦਾ ਅੰਦਰੂਨੀ ਮਾਮਲਾ, ਉਹਨਾਂ ਨੇ ਆਪਣੇ ਜਿਹੜੇ ਸਟਾਫ ਨੇ ਜਾਣੇ ਜਾਣੇ ਗਲਤੀ ਕੀਤੀ ਆ ਜਾਂ ਪੈਸੇ ਜੇਲ੍ਹ 'ਚ ਪਾ ਲਏ ਹੈਗੇ, ਉਹ 'ਤੇ ਐਕਸ਼ਨ ਲੈ ਚੁੱਕੇ, ਕਈ ਸਸਪੈਂਡ ਕਰ ਚੁੱਕੇ ਆ। ਇਹ 'ਤੇ ਬਹੁਤ ਪੋਲਿਟਿਕਸ ਹੋ ਚੁੱਕੀ ਆ। ਮੈਂ ਤਾਂ ਜਿੰਨੀਆਂ ਵੀ ਸ਼ਖਸੀਅਤਾਂ ਮੈਂ ਸਤਿਕਾਰ ਕਰਦਾ ਬਹੁਤੀਆਂ ਜਿਹੜੀਆਂ ਇਹਦੇ ਉੱਤੇ ਬਿਆਨਬਾਜ਼ੀ ਕਰ ਰਹੀਆਂ ਜਾਂ ਮੋਰਚੇ ਲਾ ਰਹੀਆਂ, ਮੈਂ ਉਹਨਾਂ ਦੇ ਅਗੇਂਸਟ ਨਹੀਂ ਗਾ। ਠੀਕ ਹੈ, ਉਹਨਾਂ ਨੂੰ ਕੁਛ ਹੋਰ ਜਾਣਕਾਰੀ ਹੋ ਕੁਛ ਵੀ ਹੋਊਗੀ ਉਹ, ਪਰ ਪੰਜਾਬ ਦੀ ਇਸ਼ੂ ਤਾਂ ਬਹੁਤ ਆ, ਰਿਸ਼ਵਤ ਦੇ ਆ, ਕ੍ਰਾਈਮ ਦੇ ਆ, ਫਿਰੌਤੀਆਂ ਦੇ ਆ, ਬੰਦੇ ਮਰ ਰਹੇ ਹੈਗੇ ਯਾਰ, ਉੱਧਰਲੇ ਪਾਸੇ ਕਰੋ ਤਾਂ। ਇਹ ਇੱਥੇ ਹੁਣ ਤੁਸੀਂ ਕਰ ਵੀ ਲਓ, ਫੇਰ ਕੀ ਨਿਕਲਣਾ? ਕੁਛ ਵੀ ਨਹੀਂ ਨਿਕਲਣਾ। ਕੀ ਹੁਣ ਸਾਡੇ ਗੁਰਦੁਆਰਿਆਂ ਦੇ ਵਿੱਚ ਸ਼ਰਾਬ ਪੀਣ ਵਾਲੇ, ਸਿਗਰਟਾਂ ਪੀਣ ਵਾਲੇ ਆ ਕੇ ਅੰਦਰ ਤੁਹਾਡੇ ਨਾਲ ਇੰਟਰਵਿਊ ਕਰਨਗੇ, ਤਲਾਸ਼ੀਆਂ ਲੈਣਗੇ? ਬਈ ਕਿੱਦਾਂ ਦੀ ਅਸੀਂ ਕੀ ਆਪਣੇ ਹੱਥੀਂ ਆ, ਆਪਣੇ ਤਾਂ ਨਹੀਂ ਕਿਤੇ ਉਹਨਾਂ ਨੂੰ ਆਪਣੀ ਬੇਇੱਜ਼ਤੀ ਕਰਾਉਣ ਲਈ ਸੱਦ ਰਹੇ ਉਹਨਾਂ ਨੂੰ। ਤੁਸੀਂ ਉਹਨਾਂ ਨੂੰ ਸੱਦ ਰਹੇ ਆਪ, ਸਾਡੇ ਆਓ ਚੈੱਕ ਕਰੋ। ਜੇ ਕਿਤੇ ਗਲਤੀ, ਬਹੁਤ ਸਾਰੇ ਗੁਰਦੁਆਰਿਆਂ ਗਲਤੀਆਂ ਹੋ ਜਾਂਦੀਆਂ ਹੈਗੀਆਂ, ਉੱਥੇ ਸਰਕਾਰ ਦਾ ਕੰਮ ਕੀ ਆ? ਜਿਹੜੀਆਂ ਸੰਸਥਾ ਨੂੰ ਰਨ ਕਰਦੀਆਂ, ਕਮੇਟੀ ਰਨ ਕਰਦੀ, ਉਹ ਆਪੇ ਐਕਸ਼ਨ ਲਊਗੀ। ਉਹ ਇੰਨੇ ਵੀਕ ਤਾਂ ਹੈ ਨਹੀਂਗੇ। ਇੱਕ ਮੈਨੂੰ ਥੋੜ੍ਹੀ ਜਿਹੀ ਗੱਲ ਹੋਰ ਵੀ ਮੈਨੂੰ ਹੈਗੀ ਆ, ਜਦੋਂ ਤਾਂ ਬੇਅਦਬੀਆਂ ਪੰਜਾਬ 'ਚ ਹੁੰਦੀਆਂ ਸੀਗੀਆਂ ਅੱਜ ਤੋਂ 15, 20, 30 ਸਾਲ ਪਹਿਲਾਂ, ਸਾਰੇ ਪਬਲਿਕ ਛਾਪਦੇ ਸੀ, ਸਰੂਪ ਛਾਪਦੇ ਸੀ, ਜਿਹੜਾ ਮਰਜ਼ੀ ਸਰੂਪ ਲੈ ਜਾਏ, ਚਾਹੇ ਕਬਰਾਂ 'ਤੇ ਲੈ ਜਾਏ, ਚਾਹੇ ਤੋਸ਼ ਵਾਲਾ ਬਣ ਕੇ ਲੈ ਜਾਏ, ਚਾਹੇ ਕਬਜ਼ਾ ਕਰਨ ਲਈ ਲੈ ਜਾਏ। ਜਿਹੜੀਆਂ ਮੈਂ ਗੱਲਾਂ ਤਿੰਨ ਕੀਤੀਆਂ ਨਾ, ਇਹ ਤਿੰਨਾਂ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਆ। ਸਾਡੀ ਟੀਮ ਨੇ Punjab News ਤੇ ਇੰਗਲੈਂਡ ਦੀ ਨੇ ਇਹ ਮੁਹਿੰਮ ਚਲਾਈ ਸੀਗੀ। ਅਸੀਂ ਇੱਥੋਂ ਇੰਗਲੈਂਡ ਤੋਂ ਜਾ ਕੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਮੈਗਜ਼ੀਨ ਵੀ ਕੱਢੇ ਵੀ ਆਹ ਕੁਛ ਹੋ ਰਿਹਾ ਹੈਗਾ। ਪ੍ਰੂਫ ਸ਼੍ਰੋਮਣੀ ਕਮੇਟੀ ਨੂੰ ਦਿੱਤੇ ਸੀਗੇ ਵੀ ਆਹ ਦੇਖ ਲਓ, ਵੀ ਕਬਰਾਂ 'ਤੇ ਜਾਣ ਲਈ ਵੀ ਇਹ ਉਹ ਵੀਡੀਓ ਬਣੀ ਆ। ਤੋਸ਼ ਦੇ ਨਾਂ ਦੇ ਵੀ ਸਰੂਪ ਉਹ ਗੱਲ ਕੀਤੀ ਉਹਨਾਂ ਨਾਲ ਤੇ ਉੱਥੇ ਕਿਹਾ ਸੀ ਵੀ 100 ਸਰੂਪ ਚਾਹੀਦੇ, ਅਸੀਂ ਮੰਦਰਾਂ 'ਚ ਰੱਖਣੇ, ਕਹਿੰਦੇ ਲੈ ਜਾਓ ਸਾਡੇ ਕੋਲੋਂ। ਇਹ ਸਾਰੀਆਂ ਰਿਕਾਰਡਿੰਗ ਪਈਆਂ। ਇਹ ਵੀ ਕਿਹਾ ਸੀ ਵੀ ਅਸੀਂ ਕਿਸੇ ਮਕਾਨ 'ਤੇ ਕਬਜ਼ਾ ਕਰਨਾ ਹੈਗਾ ਤੇ ਉੱਥੇ ਸਾਨੂੰ ਮਹਾਰਾਜ ਸਰੂਪ ਚਾਹੀਦਾ ਦੇ ਦਿਓ, ਕਹਿੰਦੇ ਲੈ ਜਾਓ ਜੀ। ਆਹ ਹਾਲਾਤ ਪੰਜਾਬ ਦੇ ਸੀਗੀ। ਮੈਂ ਹੋਰ ਬਹੁਤੀਆਂ ਗੱਲਾਂ ਨਾ ਕਰਾਂ। ਉਦੋਂ ਉਸ ਵੇਲੇ ਮੈਂ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਮਿਲੇ ਸੀਗੇ, ਨਾਲ ਮੇਰੇ ਨਾਲ ਨਿਹੰਗ ਸਿੰਘ ਵੀ ਸੀਗੇ, ਦਲਜੀਤ ਸਿੰਘ ਬਿੱਟੂ ਦਾ ਗਰੁੱਪ ਵੀ ਸੀਗਾ ਤੇ ਸਾਡੇ ਸੇਵਾਦਾਰ ਵੀ ਸਾਰੇ ਸੀਗੇ। ਤੇ ਉਹਨਾਂ ਨੂੰ ਵੀ ਉਦੋਂ ਕਿਹਾ ਸੀ, ਉਹ ਕਹਿੰਦੇ ਨੇ ਵੱਡੇ ਬੰਦੇ ਬਹੁਤ ਆ ਜੀ, ਉਹ ਪ੍ਰਿੰਟ ਕਰਨ ਨੂੰ ਬੰਦ ਨਹੀਂ ਹੋਣਾ ਕਰਨਾ ਉਹਨਾਂ ਨੇ ਨਹੀਂ ਹੋਣਾ ਜੀ, ਉਹਨੇ ਚੱਲਦੀ ਬਹੁਤ ਆ। ਤੇ ਮੈਂ ਉਹਨੂੰ ਇਹੀ ਕਿਹਾ ਸੀਗਾ, ਮੈਂ ਕਿਹਾ ਤੁਸੀਂ ਆਪਣਾ ਫੋਟੋ ਖਿਚਾ ਲਓ, ਤੈਨੂੰ ਮੈਮੋਰੰਡਮ ਦੇ ਲਾਂਗੇ ਅਸੀਂ, ਸਾਨੂੰ ਇਦੋਂ ਬਾਅਦ ਨਹੀਂ, ਅਸੀਂ ਆਪ ਹੀ ਕਰ ਲੈਣਾ, ਸਤਿਗੁਰ ਨੇ ਆਪੇ ਬਖਸ਼ਿਸ਼ ਕਰ ਦੇਣੀ ਆ। ਸਤਿਗੁਰ ਐਸੀ ਬਖਸ਼ਿਸ਼ ਹੋਈ ਆ, ਜਿਹੜੇ ਕਰਦੇ ਸੀਗੇ ਉਹਨਾਂ ਨੂੰ ਉਹ ਸਾਨੂੰ ਜੇਲ੍ਹਾਂ ਕਰਾਉਣ ਨੂੰ ਸੁਨੇਹੇ ਘੱਲਦੇ ਵੀ ਜਦੋਂ ਪੁਰੇਵਾਲਾ ਤੇ ਚੁਕਾਉਣਾ ਸੀ ਇੰਡੀਆ ਦੇ ਵਿੱਚ। ਮੈਂ ਇੱਕ ਗੱਲ ਹੋਰ ਵੀ ਕਰਦੇ, ਹੋਰ ਥਾਂ ਵੀ ਕਈ ਧਰਮ ਸ਼ਹੀਦਾਂ ਨੂੰ ਵੀ ਕਹੇ ਤੇ ਪੁਰੇ ਅੰਦਰ ਕਰਾਓ, ਨਹੀਂ ਤਾਂ ਖੱਪ ਬੰਦ ਨਹੀਂ ਹੋਣੀ ਇਹ। ਤੇ ਉਹ ਉਦੋਂ ਤਾਂ ਤੁਸੀਂ ਕੁਛ ਕੀਤਾ ਨਹੀਂ ਕਿਸੇ ਪੰਥ ਨੇ, ਕਿਸੇ ਨੇ ਵੀ। ਜਦੋਂ ਜਿਹੜਾ ਮਰਜ਼ੀ ਪਾਉ, ਜਿੱਥੇ ਮਰਜ਼ੀ 200, 400-400 ਰੁਪਏ ਸਰੂਪ ਵੇਚਦੇ ਸੀਗੇ। ਤੇ ਇੱਕ ਤੁਹਾਨੂੰ ਇਹ ਵੀ ਪਤਾ ਹੋਣਾ ਵੀ ਉਹ ਜਦੋਂ ਵੱਡੀ ਗੜਬੜ ਹੋਈ ਆ, ਉਹ ਨੌਜਵਾਨਾਂ ਨੇ ਮੈਂ ਹੀ ਬੇਨਤੀ ਕੀਤੀ ਸੀ ਮਾੜਾ ਮਾੜਾ ਨਿਗਾਹ ਰੱਖਿਆ ਕਰੋ, ਤੇ ਉਹਨਾਂ ਨੇ ਜਦ ਦੇਖਿਆ ਸੀ ਉਹ ਰਕਸ਼ੇ ਸਰੂਪ ਰੱਖਦਾ ਸੀ ਤੇ ਉੱਤੇ ਪੈਰ ਰੱਖਦੇ, ਫੇਰ ਉਹਨਾਂ ਨੂੰ ਗੁੱਸਾ ਆਇਆ ਤੇ ਉਦੋਂ ਉਹਨਾਂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਲੈਸਨ ਦਿੱਤਾ ਸੀ, ਦੋ ਚਾਰ ਮਾਰੀਆਂ ਸੀ।
ਤੇ ਉਸ ਵੇਲੇ ਦੇ ਸੀਨੀਅਰ ਅਫਸਰ ਉੱਥੇ ਲਾਲਪੁਰਾ ਸੀ, ਉਹਨੇ ਮੁੰਡਿਆਂ ਨੂੰ ਛੁਡਾਇਆ ਸੀ, ਨਹੀਂ ਤਾਂ ਉਹਨਾਂ ਨੇ ਤਾਂ ਕੇਸ ਕਰਾ ਹੀ ਦੇਣਾ ਸੀਗੀ। ਤੇ ਬਾਅਦ ਦੇ ਵਿੱਚ ਅਸੀਂ ਉਦਮ ਕਰਕੇ ਬਾਦਲ ਦੇ ਨਾਲ ਕੋਈ ਸ਼ਖਸੀਅਤਾਂ ਨੇ ਮੈਨੂੰ ਖਾਸ ਬੰਦੇ ਦਿੱਤੇ, ਬਾਦਲ ਇਹਨਾਂ ਦੇ ਆਖੇ ਲੱਗਦਾ ਪੁਰੇਵਾਲ, ਤੂੰ ਇਹਨਾਂ ਨਾਲ ਚੱਲ ਜਾ, ਨਹੀਂ ਤੁਹਾਨੂੰ ਜੇਲ੍ਹ ਤੋਂ ਛੱਡ ਦੇਣਾ ਅਸੀਂ ਚੱਕ ਕੇ ਇੱਥੇ। ਤੇ ਜਦ ਉਹਨੂੰ ਮਿਲਿਆ ਤੇ ਬਾਦਲ ਨੂੰ 15 ਮਿੰਟ ਕਨਵਿੰਸ ਕਰ ਲਿਆ ਸੀ ਵੀ ਤੂੰ ਨੋਟੀਫਿਕੇਸ਼ਨ ਕੱਢ ਦੇ। ਬਾਦਲ ਦਾ ਮੈਨੂੰ ਇਹ ਕਹਿਣਾ ਸੀਗਾ, ਚੰਡੀਗੜ੍ਹ ਘਰ ਮੀਟਿੰਗ ਹੋਈ ਜਦ ਉਹਨਾਂ ਦੀ ਗੌਰ ਸਰਕਾਰ ਸੀਗੀ, ਉਹ ਕਹਿੰਦਾ ਨਹੀਂ ਪੁਰੇਵਾਲ ਜੀ, ਆਪਾਂ ਸੈਂਟਰ ਨੂੰ ਅੱਗੇ ਵੀ ਲਿਖਿਆ, ਆਪਾਂ ਸੈਂਟਰ ਨੂੰ ਲਿਖ ਦਿੰਦੇ ਅਸੀਂ, ਉਹ ਲਾਅ ਬਣਾਉਣਗੇ ਵੀ ਸਾਰੇ ਇੰਡੀਆ 'ਚ ਨਹੀਂ ਛਪਣਗੇ। ਮੈਂ ਕਿਹਾ ਇੰਡੀਆ ਨੂੰ ਮਾਰੋ ਗੋਲੀ, ਬਾਦਲ ਸਾਹਿਬ ਤੁਸੀਂ ਚੇਤਾ ਭੁਲਾ ਦਿਓ, ਮੈਂ ਤਾਂ ਨੋਟੀਫਿਕੇਸ਼ਨ ਕੱਢੋ ਬਸ। ਮੈਂ ਕਿਹਾ ਮੈਨੂੰ ਟੈਲੀਫੋਨ ਕਰੋ ਆਪਣੇ ਪੀਏ ਨੂੰ, ਮੈਂ ਨੋਟੀਫਿਕੇਸ਼ਨ ਕੱਢ ਦੇ, ਅੱਜ ਤੋਂ ਬਾਅਦ ਸਰੂਪ ਨਹੀਂ ਛਾਪਦੇ। ਫੇਰ ਕਹਿੰਦੇ ਲੋਕਾਂ ਨੇ ਬਾਹਰ ਛਾਪ ਲੈਣੇ ਆ। ਮੈਂ ਕਿਹਾ ਮੈਨੂੰ ਪਤਾ ਇੱਕ ਵਾਰੀ ਜਦ ਅਖਬਾਰਾਂ 'ਚ ਖਬਰ ਲੱਗ ਗਈ ਨਾ, ਬਾਹਰ ਕਿਸੇ ਨੇ ਛਾਪਣੇ ਹੈਗੇ। ਇਹ ਲਾਅ ਪੰਜਾਬ 'ਚ ਹੀ ਇਕੱਲਾ ਬਣਿਆ ਸੀਗਾ, ਬਾਹਰ ਨਹੀਂ ਲਾਗੂ ਹੁੰਦਾ ਸੀਗਾ ਬੇਸ਼ੱਕ, ਪਰ ਬਾਅਦ ਦੇ ਵਿੱਚ ਹੁਣ ਸਾਰੀਆਂ ਤਕਰੀਬਨ ਦੁਨੀਆ ਦੇ ਵਿੱਚ ਨਹੀਂ ਛਪਾਈ ਹੁੰਦੀ ਹੈਗੀ। ਸ਼੍ਰੋਮਣੀ ਕਮੇਟੀ ਤੋਂ ਪੁੱਛਿਆ ਜਾਂਦਾ, ਅਕਾਲ ਤਖਤ ਤੋਂ ਪੁੱਛਿਆ ਜਾਂਦਾ, ਫੇਰ ਛਾਪਦੇ ਹੈਗੇ ਆ। ਮੈਂ ਤਾਂ ਇਹੀ ਕਰਨੀ ਆ, ਇਹ ਧਾਰਮਿਕ ਸ਼ਖਸੀਅਤਾਂ ਆ, ਮੈਂ ਇਹਨਾਂ ਦੇ ਨਾਲ ਲੰਮੇ ਚਿਰ ਤੋਂ ਕੰਮ ਕਰਦਾ ਰਿਹਾ ਹੈਗਾ, ਸੇਵਾ ਕੀਤੀ ਹੈ ਜਿਹੜੀਆਂ ਵਿਰੋਧਤਾ ਕਰੀਆਂ ਹੈਗੀਆਂ, ਪਰ ਮੈਂ ਇੱਥੇ ਨਹੀਂ ਗਾ ਵੀ ਅਸੀਂ ਆਪਣੇ ਆਪ ਨੂੰ ਵੱਡਾ ਬਣਾਉਣ ਦੇ ਲਈ, ਪੋਲੀਟੀਕਲੀ ਉਭਾਰ ਦੇ ਲਈ ਇਹ ਕੰਮ ਕਰੀਏ। ਉਦੋਂ ਕਰਦੇ ਜਾਂ ਕਰਨਾ ਸੀਗਾ, ਉਦੋਂ ਸਾਨੂੰ ਵਿਦੇਸ਼ਾਂ ਜਾ ਕੇ ਜਾਣਾ ਪਿਆ, ਜਾਂ ਪੁਰਾਣੀਆਂ ਅਖਬਾਰਾਂ ਪੜ੍ਹ ਲਓ ਤੇ ਜਾਂ ਜੇ ਲੋੜ ਪਈ ਤਾਂ ਸਾਡੇ ਕੋਲ ਲੈ ਲਿਓ। ਹੋ ਰਹੀਆਂ ਬੇਅਦਬੀਆਂ ਉੱਥੇ, ਇਹਨਾਂ ਲਈ ਇੱਥੇ ਤੱਕ ਨਹੀਂ ਸਾਨੂੰ ਜਾਣਾ ਚਾਹੀਦਾ। ਸਰਕਾਰ ਨੂੰ ਮਜਬੂਰ ਕਰੋ ਕੇਸ ਕਰਨ ਲਈ। ਕੇਸ ਤਾਂ ਇਹਦੇ 'ਤੇ ਆਪ ਹੋਣਾ ਚਾਹੀਦਾ ਵੀ ਇਹ 'ਤੇ ਕੇਸ ਕਰੋ ਤਾਂ ਜਿਹੜਾ ਹੁਣ ਬੜਾ ਰੋਜ਼ ਚੀਕ ਚੀਕ ਕੇ ਕਹਿ ਰਿਹਾ ਹੈਗਾ ਵੀ ਇਹ ਸ਼ਰਾਬ ਪੀ ਕੇ ਸਟੇਜ 'ਤੇ ਚੜ੍ਹਿਆ ਕਿ ਨਹੀਂ, ਧੂ ਕੇ ਲਾਇਆ ਕਿ ਨਹੀਂ ਲਾਇਆ ਗਿਆ।